ਚੁੱਪ ਚੁੱਪ। ਓ ਯਾਰ, ਚੁੱਪ ਕਰੋ ਯਾਰ ਹੁਣ ਤਾਂ। ਕੋਈ ਨਾ, ਫਿਰ ਬਣਾ ਲਾਂਗੇ। ਚਲੋ ਚਲੋ, ਰਹਿਣ ਦਿਓ, ਕੋਈ ਨੀ, ਚਲੋ ਕੋਈ ਨੀ।
ਪਤਾ
ਕੋਈ ਨਾ, ਫਿਰ ਬਣਾ ਲਾਂਗੇ। ਚਲੋ ਚਲੋ, ਰਹਿਣ ਦਿਓ, ਕੋਈ ਨੀ, ਚਲੋ।
ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਤਾਂ ਇਹਨਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਇਸ ਅੱਗ ਦੇ ਕਾਰਨ ਜਿੱਥੇ ਉਹਨਾਂ ਦਾ ਘਰ ਦੇ ਵਿੱਚ ਪਿਆ ਸਮਾਨ ਸੜ ਕੇ ਸੁਆਹ ਹੋਇਆ, ਉੱਥੇ ਹੀ ਉਹਨਾਂ ਦਾ 5 ਤੋਂ 6 ਲੱਖ ਰੁਪਏ ਤੱਕ ਦਾ ਨੁਕਸਾਨ ਹੋ ਗਿਆ ਵਾ। ਦੱਸ ਦਈਏ ਕਿ ਤਸਵੀਰਾਂ ਖੰਨਾ ਖੁਰਦ ਰੋਡ ਸਥਿਤ ਸਿੰਘ ਐਵੀਨਿਊ ਤੋਂ ਸਾਹਮਣੇ ਆਈਆਂ, ਜਿੱਥੇ ਦੇਰ ਰਾਤ ਇੱਕ ਘਰ ਦੀ ਉੱਪਰਲੀ ਮੰਜ਼ਲ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਸੀ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਉੱਥੇ ਹੀ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ ਤੇ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਦਿਖਾਈ ਦੇ ਰਹੀਆਂ। ਉੱਥੇ ਹੀ ਦੱਸ ਦਈਏ ਕਿ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਮੌਕੇ ਤੇ ਪਹੁੰਚੇ ਤੇ ਕਾਫੀ ਜ਼ਿਆਦਾ ਮੁਸ਼ੱਕਤ ਤੋਂ ਬਾਅਦ ਇਸ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਪਰ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਕਾਫੀ ਜ਼ਿਆਦਾ ਮਿਹਨਤ ਕਰਕੇ ਆਪਣਾ ਘਰ-ਬਾਰ ਬਣਾਇਆ ਸੀ ਅਤੇ ਇਸ ਕਮਰੇ ਦੇ ਵਿੱਚ ਵੀ ਕਾਫੀ ਜ਼ਿਆਦਾ ਸਮਾਨ ਪਿਆ ਸੀ ਜੋ ਸੜ ਕੇ ਸੁਆਹ ਹੋ ਚੁੱਕਾ। ਪਰਿਵਾਰ ਦਾ ਕਹਿਣਾ ਹੈ ਕਿ ਕੈਸ਼, ਗੋਲਡ ਅਤੇ ਉਹਨਾਂ ਦੇ ਜ਼ਰੂਰੀ ਦਸਤਾਵੇਜ਼ ਇਸੇ ਕਮਰੇ ਦੇ ਵਿੱਚ ਪਏ ਸਨ ਜੋ ਹੁਣ ਸੜ ਕੇ ਸੁਆਹ ਹੋ ਚੁੱਕੇ ਨੇ। ਉੱਥੇ ਹੀ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਨ੍ਹਾਂ ਦੇ ਵਿੱਚ ਇਸ ਕਮਰੇ ਦੇ ਵਿੱਚ ਪਏ ਸਮਾਨ ਦਾ ਹੋਇਆ ਕਾਫੀ ਜ਼ਿਆਦਾ ਨੁਕਸਾਨ ਵੀ ਨਜ਼ਰ ਆ ਰਿਹਾ। ਤਾਂ ਖੰਨੇ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਉੱਥੇ ਹੀ ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਅੱਗ ਬੁਝਾਉਣ ਦੇ ਲਈ ਪਹੁੰਚੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਲੱਗਦਾ ਦੇਖਦੀ ਆ ਕੇ, ਸਵੇਰੇ ਵੀ ਆ ਕੇ ਮੈਂ 2 ਘੰਟੇ ਇੱਥੇ ਬੈਠੀ ਰਹੀ। ਰੋ ਰੋ ਕੇ ਬੁਰਾ ਹਾਲ ਹੁੰਦਾ ਕਿ ਮਿਹਨਤ ਕਰ ਕਰ ਕੇ, ਸੂਈਆਂ ਮਾਰ ਮਾਰ ਕੇ ਇੱਕ-ਇੱਕ ਚੀਜ਼ ਬਣਾਈ, ਬੰਦੇ ਨੂੰ ਦੁੱਖ ਲੱਗਦਾ ਹੈਗਾ ਕਿ ਇੱਦਾਂ ਦਾ ਹੋ ਜਾਊਗਾ ਕਿ 10 ਮਿੰਟ ਵਿੱਚ ਉੱਪਰ ਹੋ ਕੇ ਗਏ ਕਿ ਇੱਦਾਂ ਇੰਨਾ ਕੁਝ ਹੋ ਗਿਆ। ਸਮਝ ਹੀ ਨਹੀਂ ਆਉਂਦਾ ਕਿ ਆਪਣੇ ਘਰ ਦੇ ਵਿੱਚ ਲੋਕਾਂ ਦੇ ਦੇਖੀਦਾ ਤੇ ਅੱਜ ਆਪਣੇ ਘਰ 'ਚ ਸਭ ਕੁਝ ਬੀਤਿਆ। 2 ਦਿਨ ਨੀਂਦ ਨਹੀਂ ਆਈ, ਅੱਖ ਝਪਕਾਉਂਦੇ ਆਪਣਾ ਘਰ ਸਭ ਕੁਝ ਅੱਖਾਂ ਦੇ ਸਾਹਮਣੇ ਆਉਣ ਲੱਗ ਜਾਂਦਾ।
ਪਤਾ ਕਿੰਨੇ ਕੁ ਵਜੇ ਹੋਇਆ ਇਹ?
ਕਿ 11:30, 11:40 ਤੱਕ ਮਤਲਬ ਸਭ ਕੁਝ ਅੱਗ ਲੱਗੀ ਸੀ।
ਇਹ 11:30 ਵਜੇ ਦੀ ਗੱਲ ਆ।
11:30 ਵਜੇ ਉੱਪਰ ਬੇਟਾ ਆਇਆ ਹੋ ਕੇ, ਮੈਂ ਫੋਨ ਕੀਤਾ, ਰਿਕਾਰਡਿੰਗ, ਕਹਿੰਦਾ ਮੰਮਾ ਮੈਂ ਨੀਚੇ ਸੋਨਾ।
10 ਮਿੰਟ ਪਹਿਲਾਂ ਹੀ ਆਏ ਸੀਗੇ।
10 ਮਿੰਟ ਪਹਿਲੇ ਆਇਆ, ਬਾਥਰੂਮ ਕਰਕੇ ਲੋਕ ਲਗਾ ਕੇ ਅੰਦਰੋਂ ਕੁੰਡਾ ਲਗਾ ਕੇ ਆ ਗਿਆ।
ਸਭ ਕੁਝ ਠੀਕ ਸੀ, ਬਸ ਨੀਚੇ ਗਿਆ, ਫੋਨ ਫੋਨ ਕੀਤਾ, ਮੈਂ ਕਿਹਾ ਸੌਣ ਲੱਗਾ, ਮੈਂ ਕਿਹਾ ਚਾਰਜ ਲਗਾਇਆ ਫੋਨ ਇਹਨੇ, ਮੰਮਾ ਸਮੈਲ ਆ ਰਹੀ ਹੈ, ਸਮੈਲ ਆ ਰਹੀ ਹੈ। ਮੈਂ ਕਿਹਾ ਬੇਟੇ ਬਾਹਰ ਹੋਣਾ, ਝੁੱਗੀਆਂ ਝੁੱਗੀਆਂ 'ਚ ਅੱਗ ਬਲਦੀ ਹੋਣੀ ਹੈ। ਨਹੀਂ, ਕਹਿੰਦਾ ਮੰਮਾ। ਫਿਰ ਵੀ ਮੈਂ ਵੀ ਬਾਹਰ ਗਈ ਤੇ ਧੂੰਆਂ ਜਿਹਾ ਉੱਠ ਰਿਹਾ ਸੀ, ਬਾਥਰੂਮ ਗਈ ਹਾਂ।
ਫਿਰ ਅਸੀਂ ਉੱਠ ਗਏ।
ਫਿਰ ਅਸੀਂ ਉੱਠ ਕੇ ਉਹ ਭੱਜਿਆ ਉੱਪਰ ਆਇਆ, ਕਹਿੰਦਾ ਮੈਂ ਦੇਖਣਾ ਬਾਹਰੋਂ। ਜਦੋਂ ਬਾਹਰੋਂ ਦੇਖਿਆ, ਇੱਥੋਂ ਦੀ ਇੰਨੇ ਭਾਂਬੜ ਬਲ ਰਹੇ ਸੀ ਕਿ ਬੰਦੇ ਨੂੰ ਅੰਦਰ ਜਾਣ ਦੀ ਵੀ ਨੌਬਤ ਨਹੀਂ ਸੀ ਕਿ ਅਸੀਂ ਕੁਛ ਸੰਭਾਲ ਲਈਏ, ਸਭ ਕੁਛ ਖਿੱਚ ਵੀ ਲਈਏ।
ਸਿਲੰਡਰ, ਇਨਵੇਟਰ ਸਾਰਾ ਕੁਛ ਅੰਦਰ ਸੀਗਾ।
ਕਿੰਨੇ ਕੁ ਦਾ ਹੁਣ ਤੁਹਾਡਾ ਨੁਕਸਾਨ ਹੋ ਗਿਆ?
ਹਾਂਜੀ, 5-6 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ। ਸਭ ਕੁਝ ਸਾਡਾ ਜੋ ਸੀ, ਸੋਨਾ ਚਾਂਦੀ ਜੋ ਵੀ ਸੀ, ਸਾਰਾ ਫਰਨੀਚਰ ਜੋ ਸਾਡਾ, ਮੈਂ ਸਭ ਕੁਝ ਰੂਮ ਦੇ ਵਿੱਚ ਸੀ। ਸਾਨੂੰ ਪਾਉਣ ਨੂੰ ਵੀ ਕੋਈ ਕੱਪੜਾ ਨਹੀਂ, ਬਸ ਇਹੀਓ ਜੋ ਅਸੀਂ ਪਾਏ ਹੋਏ ਬੱਚਿਆਂ ਸਮੇਤ, ਬਸ ਉਹੀਓ ਸਾਡੇ ਕੋਲ ਹੈ।
ਕੋਈ ਡਾਕੂਮੈਂਟ ਵਗੈਰਾ।
ਸਾਡੇ ਸਾਰੇ ਡਾਕੂਮੈਂਟ, ਕੋਈ ਸਾਡਾ ਕੁਛ ਨਹੀਂ ਬਚਿਆ। ਕੋਈ ਬੱਚਿਆਂ ਦੇ ਲਾਇਸੈਂਸ ਹੈ, ਸਭ ਕੁਛ ਬਣੇ ਹੋਏ ਸੀ, ਪਾਸਪੋਰਟ ਬਣੇ ਹੋਏ ਸੀ, ਸਾਡੀ ਆਈਡੀਆਂ ਸੀ ਹਰ ਇੱਕ ਚੀਜ਼ ਦੀਆਂ, ਪੈਨ ਕਾਰਡ, ਆਧਾਰ ਕਾਰਡ, ਰਜਿਸਟਰੀ ਦੀਆਂ, ਸਭ ਕੁਝ ਸਾਡੇ ਕੋਲ ਜੋ ਟੋਟਲ ਸੀ ਸਾਡਾ ਸਭ ਕੁਛ, ਬਰਥ ਸਰਟੀਫਿਕੇਟ ਤੱਕ ਸਭ ਕੁਛ ਜਲ ਗਿਆ, ਸਾਡੇ ਕੋਲ ਕੁਛ ਨਹੀਂ ਹੈ।
ਜ਼ਿੰਦਗੀ ਭਰ ਦੀ ਕਮਾਈ ਤੁਹਾਡੀ,
ਹਾਂਜੀ, ਸਰਦੀਆਂ ਦਾ ਇੰਨਾ ਕੱਪੜਾ ਸੀ ਬੱਚਿਆਂ ਕੋਲ, ਹਰ ਇੱਕ ਚੀਜ਼। ਅੱਜ ਕੱਲ੍ਹ ਹਰ ਇੱਕ ਬੱਚਾ ਵਧੀਆ ਤੋਂ ਵਧੀਆ ਚੀਜ਼ਾਂ ਲਿਆਂਦਾ, ਸਭ ਕੁਛ ਹੈ, ਕੁਛ ਨਹੀਂ ਰਿਹਾ ਸਾਡੇ ਕੋਲ। ਬਸ ਜੋ ਅਸੀਂ ਇਹ ਕੱਪੜਾ ਪਾਇਆ, ਬਸ ਇਹੀਓ, ਇੱਕ ਰੁਮਾਲ ਵੀ ਨਹੀਂ ਬਚਿਆ ਸਾਡੇ ਕੋਲ। ਹਾਂਜੀ, ਜ਼ਿੰਦਗੀ ਭਰ ਦੀ ਜੋ ਸਾਡੀ ਪੂੰਜੀ, ਬਸ ਇਹੀਓ ਹੀ ਖਤਮ ਹੋ ਗਈ ਹੈ।
ਯਾਨੀ ਕਿ ਜ਼ਿੰਦਗੀ ਭਰ ਦੀ ਜਿਹੜੀ ਤੁਹਾਡੀ
ਬਸ ਦੇਖ ਦੇਖ ਕੇ ਆਪਣੇ ਆਪ ਨੂੰ ਹੋਲ ਪੈਂਦੇ ਆ, ਅੰਦਰੋਂ ਦੁੱਖ ਲੱਗਦਾ ਕਿ ਮਿਹਨਤ ਕਰ ਕਰ ਕੇ, ਸੂਈਆਂ ਮਾਰ ਮਾਰ ਕੇ ਇਨਸਾਨ ਕਰਦਾ, ਬਣਾਉਂਦਾ। ਮੇਰੇ ਕਸਟਮਰਾਂ ਦੇ ਸਟਿਚਿੰਗ ਦੇ ਕੱਪੜੇ ਕੁਪੜੇ ਸਭ ਕੁਝ ਪਿਆ ਹੋਇਆ ਸੀ, ਸਭ ਕੁਝ ਸੁਆਹ ਹੋ ਗਿਆ।
ਵੀ ਹੁਣ ਤੁਹਾਨੂੰ ਭਰਨੇ ਪੈਣੇ ਨੇ ਤੁਹਾਡੇ।
ਹਾਂਜੀ, ਕਰਨਾ ਪੈਣਾ ਮੈਂ। ਹਾਂਜੀ, ਹੋਰ ਅਗਲਿਆਂ ਦੇ ਵਧੀਆ ਤੋਂ ਵਧੀਆ ਕੱਪੜੇ ਪਏ ਹੋਏ ਸੀ। ਕਾਫੀ ਸਾਲ ਤੋਂ ਮੈਂ ਸਟਿਚਿੰਗ ਕਰ ਰਹੀ ਸੀ। ਬਹੁਤ ਜ਼ਿਆਦਾ ਮਤਲਬ ਦੇਖ ਦੇਖ ਕੇ ਹੀ ਮਨ ਨੂੰ, ਬੱਚੇ ਸਮਝਾਉਂਦੇ ਆ ਮੰਮਾ ਚੁੱਪ ਕਰੋ, ਚੁੱਪ ਕਰੋ, ਲੇਕਿਨ ਹੌਸਲਾ ਨਹੀਂ ਪੈਂਦਾ, ਆਪਣੇ ਆਪ ਹੀ ਹੰਝੂ ਨਿਕਲ ਆਉਂਦੇ ਆ, ਬੰਦੇ ਨੂੰ ਦੇਖ ਦੇਖ ਕੇ ਹੀ ਰੋਣਾ ਆਉਂਦਾ। ਮੇਰੀ ਜ਼ਿੰਦਗੀ ਭਰ ਦੀ ਸਾਰਾ ਕੁਝ ਖਤਮ ਹੋ ਗਿਆ।
10 ਮਿੰਟ ਪਹਿਲਾਂ ਹੀ ਨੀਚੇ ਦੇ ਉੱਪਰੋਂ ਬ੍ਰਦਰ ਆਇਆ ਸੀਗਾ, ਕੁਛ ਵੀ ਨਹੀਂ ਸੀਗਾ। 10 ਮਿੰਟ ਬਾਅਦ ਸਾਨੂੰ ਲੱਗਿਆ ਕਿ ਸਮੈਲ ਜਿਹੀ ਆ ਰਹੀ, ਉੱਪਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਸੀ। ਜਦ ਤੱਕ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਜਦ ਤੱਕ ਤਾਂ ਅੱਗ ਤਾਂ ਬਹੁਤ ਜ਼ਿਆਦਾ ਲੱਗ ਚੁੱਕੀ ਸੀਗੀ। ਫਾਇਰ ਬ੍ਰਿਗੇਡ ਨੂੰ ਫੋਨ ਕਰ ਰਹੇ ਸੀ, ਪ੍ਰੋਸੀਜਰ ਲੰਬਾ ਸੀ, ਮੁਹੱਲੇ ਦੇ ਸਾਰੇ ਇਕੱਠੇ ਹੋ ਗਏ ਸੀਗੇ। ਪਰ ਬ੍ਰਦਰ ਮੇਰਾ ਬੜਾ ਬ੍ਰਦਰ ਫਾਇਰ ਬ੍ਰਿਗੇਡ ਕੋਲ ਆਪ ਚੱਲ ਗਿਆ ਸੀਗਾ। ਦੋ ਵਾਰੀ ਉਹ ਐਤਕੀ ਡਿੱਗ ਵੀ ਗਿਆ ਸੀ ਆ, ਤਾਂ ਵੀ ਉਹ ਚੱਲ ਗਿਆ। ਫਿਰ ਉਹਨਾਂ ਨਾਲ ਫਾਇਰ ਬ੍ਰਿਗੇਡ ਨਾਲ ਬੈਠ ਕੇ ਆਇਆ, ਉਹਨੇ ਦੱਸਿਆ, ਜਦ ਕਿ ਮੁਹੱਲੇ ਕਰ ਰਹੇ ਸੀ, ਜਦ ਤੱਕ ਪਹੁੰਚ ਗਏ ਸੀਗੇ ਫਾਇਰ ਬ੍ਰਿਗੇਡ ਵਾਲੇ, ਉਹਨਾਂ ਨੇ ਬਚਾਇਆ। ਮੈਂ ਜਿੰਨੀ ਸੀਗੀ ਉਹਨਾਂ ਨੇ ਕੀਤਾ। SHO ਦਫ਼ਤਰ ਸਾਰੇ ਪੁਲਿਸ ਵਾਲੇ ਵੀ ਆ ਗਏ ਸੀਗੇ ਨਾਲ, ਕਿ ਤਬੀਅਤ ਵੀ ਫਾਦਰ ਸਾਹਿਬ ਦੀ ਖਰਾਬ ਹੋ ਗਈ ਸੀ, ਫਿਰ ਸਿਵਲ ਹਸਪੀਟਲ ਲੈ ਕੇ ਗਏ SHO ਸਾਹਿਬ ਨਾਲ ਆਪਣੀ ਗੱਡੀ 'ਚ ਬਿਠਾ ਕੇ। ਕਾਰਨ ਕੁਛ ਨਹੀਂ ਕਹਿ, ਸ਼ੋਰਟ ਸਰਕਿਟ ਕਹਿ ਰਹੇ ਨੇ, ਬਾਕੀ ਸਾਨੂੰ ਤਾਂ ਲੱਗਦਾ ਨਹੀਂ। 10 ਮਿੰਟ ਪਹਿਲਾਂ ਜੇ ਕੁਛ ਪਤਾ ਲੱਗਦਾ, ਪਤਾ ਨਹੀਂ ਨਾ, ਕੁਛ ਨਹੀਂ ਪਤਾ ਸਾਨੂੰ ਕੀ ਹੋਇਆ ਕੀ।
ਕੁਛ ਚੱਲਦਾ ਛੱਡ ਕੇ ਤਾਂ ਨਹੀਂ ਗਏ ਅੰਦਰ?
ਕੁਛ ਵੀ ਨਹੀਂ, ਸਭ ਕੁਛ ਅਸੀਂ ਬੰਦ ਕਰਕੇ ਗਏ ਸੀਗੇ, ਲਾਈਟ ਲੂਈਟ ਬੰਦ ਕਰਕੇ ਗਏ ਅਸੀਂ 10 ਮਿੰਟ ਪਹਿਲਾਂ। ਅਸੀਂ ਸਾਡੇ ਕੱਪੜੇ ਵਗੈਰਾ ਸੀ, ਮਤਲਬ ਹਨੇਰੀ ਆ ਰਹੀ ਸੀਗੀ, ਹਵਾ ਤੇਜ਼ ਆ ਰਹੀ ਸੀ, ਚੱਲ ਗਿਆ ਅੰਦਰ ਰੱਖ ਦਿੰਦੇ ਹਾਂ ਕਿ ਕਾਹਨੂੰ ਕੋਈ ਹਨੇਰੀ ਨੂਰੀ ਆ ਗਈ। ਕੁਛ ਵੀ ਨਹੀਂ ਸੀਗਾ।
ਸਰ, ਉਹ ਲਗਭਗ ਰਾਤ 12 ਕੁ ਵਜੇ ਦੇ ਕਰੀਬ ਅੱਗ ਲੱਗੀ ਸੀਗੀ ਅਤੇ ਜਦੋਂ ਵੀ ਉਹ ਮਤਲਬ ਉਹਨਾਂ ਦਾ ਮੈਸੇਜ ਆਇਆ ਤਾਂ ਉਹਦੇ ਤੁਰੰਤ ਗੱਡੀ ਸਾਡੀ ਫਾਇਰ ਕਾਲ 'ਤੇ ਪਹੁੰਚੀ ਆ ਅਤੇ ਤੁਰੰਤ ਮਤਲਬ ਅੱਧੇ ਘੰਟੇ ਦੇ ਵਿੱਚ ਕੰਟਰੋਲ ਕਰਕੇ ਵਾਪਸ ਆਈ। ਅਤੇ
ਤੇ ਸਰ, ਅੰਦਾਜ਼ਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਰ, ਉਹਨਾਂ ਦੇ ਦੱਸਣ ਅਨੁਸਾਰ 4-5 ਲੱਖ ਦਾ ਨੁਕਸਾਨ ਹੋ ਗਿਆ ਅਤੇ ਮਤਲਬ ਬਾਅਦ ਬਾਕੀ ਨਾਲ ਦੇ ਮਕਾਨਾਂ ਨੂੰ ਬਚਾਇਆ ਗਿਆ ਅਤੇ ਉੱਪਰਲੀ ਰਿਹਾਇਸ਼ ਸੀਗੀ ਜਿੱਥੇ ਕਮਰਾ ਸੀ ਉਹਨਾਂ ਦਾ ਅਤੇ ਉੱਥੇ ਸੋਹਣਾ ਸਮਾਨ ਸੀਗਾ ਜੀ, ਇਨਵੇਟਰ ਵਗੈਰਾ ਅਤੇ ਸਿਲੰਡਰ, ਗੈਸ ਸਿਲੰਡਰ ਉੱਪਰ ਰੱਖਿਆ ਸੀ। ਉਹ ਕਾਫੀ ਨੁਕਸਾਨ ਹੋ ਗਿਆ ਜੀ ਉਹਨਾਂ ਦਾ।
ਕੁਛ ਕਾਰਨ ਸਾਹਮਣੇ ਆਇਆ ਨਿਕਲ ਕੇ?
ਸਰ, ਕਾਰਨ ਮੌਕੇ 'ਤੇ ਨਹੀਂ ਸਾਹਮਣੇ ਆਇਆ ਜੀ।